ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਮੈਂ ਇਸ ਤੋਂ ਪਹਿਲਾਂ ਕਿ ਆਪਣੀ ਬੇਨਤੀ ਦੇ ਕੁਝ ਸ਼ਬਦ ਤੁਹਾਡੇ ਨਾਲ ਸਾਂਝੇ ਕਰਾਂ, ਮੈਂ ਗਲੋਬਲ ਸਿੱਖ ਕੌਂਸਲ ਦਾ ਹਾਰਦਿਕ ਧੰਨਵਾਦੀ ਹਾਂ, ਜਿਹੜੇ ਜਿੱਥੇ ਪੰਥ ਦੀ ਚੜ੍ਹਦੀ ਕਲਾ ਲਈ ਹੋਰ ਕਾਰਜ ਕਰ ਰਹੇ, ਉੱਥੇ ਪੰਥ ਦੀ ਅੱਬਰੀ ਹਾਸੀ ਦਾ ਪ੍ਰਤੀਕ ਨਾਨਕਸ਼ਾਹੀ ਕੈਲੰਡਰ, ਇਹਨੂੰ ਪ੍ਰਚਾਰ, ਪ੍ਰਸਾਰਨ ਤੇ ਲਾਗੂ ਕਰਾਉਣ ਲਈ ਵੀ ਯਤਨਸ਼ੀਲ। ਮੈਂ ਜਦੋਂ ਅੱਜ ਦੇ ਸੈਮੀਨਾਰ ਦੇ ਵਿਸ਼ੇ ਨੂੰ ਪੜ੍ਹਦਾ, ਜਿਹਦੇ ਵਿੱਚ ਸਾਨੂੰ ਦੱਸਿਆ ਗਿਆ ਸੀ ਕਿ Mool Nanakshahi Calendar ਨੂੰ ਪ੍ਰਚਾਰਿਆ, ਪ੍ਰਸਾਰਿਆ ਤੇ ਲਾਗੂ ਕਿਵੇਂ ਕਰਵਾਇਆ, ਮੈਂ ਸਮਝਦਾ ਕਿ ਪਹਿਲਾਂ ਇਸ ਗੱਲ ਤੇ ਵੀ ਚਰਚਾ ਹੋਣੀ ਚਾਹੀਦੀ ਹੈ ਕਿ ਜਿਹੜਾ ਕੈਲੰਡਰ 1996 ਤੋਂ ਬਣਨਾ ਸ਼ੁਰੂ ਹੋਇਆ ਸਰਦਾਰ ਪਾਲ ਸਿੰਘ ਪੁਰੇਵਾਲ ਦੇ ਯਤਨਾਂ ਸਦਕਾ, 98 ਵਿੱਚ ਉਹ ਛਪ ਕੇ ਤਿਆਰ ਹੋ ਗਿਆ ਸੀ, ਜੰਤਰੀਆਂ ਬਣ ਗਈਆਂ ਸੀ, ਕੈਲੰਡਰ ਵੀ ਬਣ ਗਿਆ ਸੀ। ਮੈਂ ਉਸ ਵੇਲੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਐਕਟਿੰਗ ਪ੍ਰੈਜ਼ੀਡੈਂਟ ਸੀ ਔਰ ਉਹ ਹੋਲੇ ਮਹੱਲੇ ਤੇ ਅਨੰਦਪੁਰ ਸਾਹਿਬ ਵਿਖੇ ਜਾਰੀ ਕੀਤਾ ਜਾਣਾ ਸੀ। ਉਸ ਵਕਤ ਜਦੋਂ ਸਾਰਾ ਕੁਝ ਤਿਆਰ ਸੀ, ਵੰਡਿਆ ਹੀ ਜਾਣਾ ਸੀ, ਭਾਈ ਰਣਜੀਤ ਸਿੰਘ ਜੀ ਉਸ ਵੇਲੇ ਤਖਤ ਸਾਹਿਬ ਦੇ ਜਥੇਦਾਰ ਸਨ। ਉਹਨਾਂ ਨੇ ਕੁਝ ਇਤਰਾਜ਼ ਉਠਾਏ, ਜਿਸ ਲਈ ਟੌਹੜਾ ਸਾਹਿਬ ਨੇ ਉਹ ਛਪੀਆਂ ਛਪਾਈਆਂ ਕੈਲੰਡਰ ਤੇ ਜੰਤਰੀਆਂ ਸਾਰੀਆਂ ਨੂੰ ਤੋੜ ਦਿੱਤਾ। ਬਾਅਦ ਵਿੱਚ ਫਿਰ ਮੀਟਿੰਗਾਂ ਸ਼ੁਰੂ ਹੋਈਆਂ, ਫਿਰ ਇਹ ਸਿਲਸਿਲਾ ਚੱਲਦਾ ਰਿਹਾ ਤੇ ਅਖੀਰ 2003 ਦੇ ਵਿੱਚ ਇਹ ਕੈਲੰਡਰ ਲਾਗੂ। ਜਿੱਥੇ ਆਪਾਂ ਇਸ Mool Nanakshahi Calendar ਨੂੰ ਲਾਗੂ ਕਰਨ, ਪ੍ਰਚਾਰਨ ਤੇ ਪ੍ਰਸਾਰਨ ਦੀ ਗੱਲ ਕਰਦੇ ਹਾਂ, ਦੇਖੋ ਇਹਦੇ ਕੀ ਇਹਦੇ ਗੁਣ ਨੇ, ਕੀ ਇਹਦੀ ਵਿਲੱਖਣਤਾ ਹੈ, ਸਾਨੂੰ ਸਾਰਿਆਂ ਨੂੰ ਪਤਾ। ਔਰ ਇਹ ਕਿਵੇਂ ਬਣਿਆ, ਇਹ ਸੋਲਰ ਤੇ ਲੂਨਰ ਦਾ ਕੀ ਫਰਕ ਹੈ, ਇਹ ਤਾਂ ਵਿਦਵਾਨ ਸੱਜਣ ਦੱਸਣਗੇ। ਮੈਂ ਇੱਕ ਹੋਰ ਐਂਗਲ ਤੋਂ ਥੋੜ੍ਹੀ ਜਿਹੀ ਗੱਲ ਕਰਨੀ ਚਾਹੁੰਦਾ ਵੀ ਜਿਸ ਵਿਸ਼ੇ ਲਈ ਅੱਜ ਅਸੀਂ ਚਿੰਤਤ ਹਾਂ, ਪ੍ਰਚਾਰਿਆ, ਪ੍ਰਸਾਰਿਆ ਤੇ ਕਿਵੇਂ ਲਾਗੂ ਕਰਾਇਆ ਜਾਵੇ, ਇਹ ਕੈਲੰਡਰ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਪ੍ਰਚਾਰਿਆ ਵੀ ਗਿਆ, ਪ੍ਰਸਾਰਿਆ ਵੀ ਗਿਆ ਤੇ ਲਾਗੂ ਵੀ। 2003 ਤੋਂ ਲੈ ਕੇ 2010 ਤੱਕ ਦੁਨੀਆ ਦੀਆਂ ਸਾਰੀਆਂ ਇੰਪੋਰਟੈਂਟ ਕੰਟਰੀਜ਼ ਦੀਆਂ ਸਰਕਾਰਾਂ ਨੇ ਇਹਨੂੰ ਮੰਨ ਵੀ ਲਿਆ ਸੀ ਔਰ ਸਾਰੇ ਪਾਸੇ ਇਹਦੇ ਮੁਤਾਬਕ ਹੀ ਸਾਰਾ ਕੁਝ ਖਾਲਸਾ ਪੰਥ ਕਰਨ ਲੱਗ ਪਿਆ। ਮੈਂ ਗੱਲ ਨੂੰ ਛੋਟੀ ਰੱਖਦਾ ਹੋਇਆ ਇਹ ਗੱਲ ਕਰਦਾ ਵੀ ਇਹਨੂੰ ਲਾਗੂ ਹੋਏ ਨੂੰ ਖਤਮ ਕਰਨ ਦਾ ਸਿਹਰਾ ਕਿਹੜੇ ਲੋਕਾਂ ਦੇ ਸਿਰ ਤੇ ਜਾਂਦਾ, ਪਹਿਲਾਂ ਤਾਂ ਇਹ ਦੇਖਣਾ ਪਏਗਾ। ਜਿਵੇਂ ਅੱਜ ਅਸੀਂ ਚਿੰਤਤ ਹੈ ਨਾ ਕਿ ਸ੍ਰੀ ਅਕਾਲ ਤਖਤ ਸਾਹਿਬ ਦੀ ਦੁਰਵਰਤੋਂ ਕਰਕੇ ਇੱਕ ਪੰਥ ਵਿਰੋਧੀ ਡੇਰੇ ਦੇ ਮੁਖੀ ਨੂੰ ਝੂਠੀ ਮਾਫੀ ਦੇ ਦਿੱਤੀ ਗਈ, ਹੋਰ ਸਾਰੀਆਂ ਗੱਲਾਂ ਵੀ ਆਪਾਂ ਕਰਦੇ ਹਾਂ। ਇਹ ਵੀ ਇੱਕ ਇਸੇ ਹੀ ਗੱਲ ਦਾ ਹਿੱਸਾ ਹੈ ਕਿ ਸ੍ਰੀ ਅਕਾਲ ਤਖਤ ਸਾਹਿਬ ਦੀ ਦੁਰਵਰਤੋਂ ਕਰਕੇ ਇਹ ਬਹੁਤ ਮਿਹਨਤ ਨਾਲ ਬਣਿਆ ਹੋਇਆ ਜਿਹੜਾ ਡਾਕੂਮੈਂਟ ਸੀ, ਪੰਥਕ ਡਾਕੂਮੈਂਟ ਸੀ, ਇਹਨੂੰ ਖਤਮ ਕਰ ਦਿੱਤਾ। ਔਰ ਖਤਮ ਕਿਹਨਾਂ ਲੋਕਾਂ ਦੇ ਇਨੀਸ਼ੀਏਟਿਵ ਤੇ ਕੀਤਾ? ਜਿਹੜੇ ਸ੍ਰੀ ਅਕਾਲ ਤਖਤ ਸਾਹਿਬ ਦੀ ਨਾ ਜਨਮ ਸੰਸਕਾਰ ਮੰਨਦੇ ਨੇ ਮਰਿਆਦਾ ਮੁਤਾਬਕ, ਨਾ ਆਨੰਦ ਸੰਸਕਾਰ ਉਹਨਾਂ ਦੇ ਸ੍ਰੀ ਅਕਾਲ ਤਖਤ ਸਾਹਿਬ ਦੇ ਮੁਤਾਬਕ ਹਨ, ਨਾ ਅੰਮ੍ਰਿਤ ਸੰਚਾਰ ਉਹਨਾਂ ਦੇ ਸ੍ਰੀ ਅਕਾਲ ਤਖਤ ਸਾਹਿਬ ਦੀ ਮਰਯਾਦਾ ਦੇ ਮੁਤਾਬਕ ਹਨ ਤੇ ਨਾ ਅੰਤਮ ਸੰਸਕਾਰ ਉਹਨਾਂ ਦੀ ਮਰਯਾਦਾ ਦੇ ਮੁਤਾਬਕ, ਨਾ ਉਹ ਕਦੇ ਸ੍ਰੀ ਅਕਾਲ ਤਖਤ ਸਾਹਿਬ ਦੀ ਹੋਰ ਮਰਯਾਦਾ ਨੂੰ ਮੰਨਦੇ। ਉਹਨਾਂ ਦੀ ਸ਼ਹਿ ਦੇ ਉੱਤੇ ਰਾਜਨੀਤਿਕ ਲਾਭਾਂ ਦੀ ਖਾਤਰ ਸ੍ਰੀ ਅਕਾਲ ਤਖਤ ਸਾਹਿਬ ਦੀ ਦੁਰਵਰਤੋਂ ਕੀਤੀ ਗਈ। ਇੱਕ ਦੋ ਮੈਂਬਰੀ ਕਮੇਟੀ ਬਣਾ ਦਿੱਤੀ ਗਈ, ਜਿਹਦੇ ਵਿੱਚ ਦਮਦਮੀ ਟਕਸਾਲ ਦੇ ਮੁਖੀ ਭਾਈ ਹਰਨਾਮ ਸਿੰਘ ਧੁੰਮਾ ਜੀ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜਥੇਦਾਰ ਅਵਤਾਰ ਸਿੰਘ ਮੱਕੜ ਜੀ ਨੂੰ ਲਿਆ ਗਿਆ। ਦੋ ਮੈਂਬਰੀ ਕਮੇਟੀ ਸੀ ਔਰ ਇਹਨਾਂ ਦੋ ਮੈਂਬਰਾਂ ਨੇ ਰੋਲ ਘਚੋਲਾ ਕੀਤਾ। ਅੱਜ ਤੱਕ ਵੀ ਉਹਦੀ ਜਿਹੜੀ ਖਤਮ ਕਰਨ ਦੀ ਰਿਪੋਰਟ ਹੈ, ਜਨਤਕ ਨਹੀਂ। ਮੈਂ ਇਹ ਵੀ ਬੇਨਤੀ ਕਰਦਾ, ਅਗਲੀ ਗੱਲ ਆਪਣੀ ਗੱਲ ਕਰਨ ਤੋਂ ਪਹਿਲਾਂ, ਕਿ ਆਪਾਂ ਨੂੰ ਇਹ ਵੀ ਡਿਮਾਂਡ ਕਰਨੀ ਚਾਹੀਦੀ ਹੈ ਕਿ ਜਿਸ ਰਿਪੋਰਟ ਦੇ ਆਧਾਰ ਤੇ ਇਹ Mool Nanakshahi Calendar ਖਤਮ ਕੀਤਾ ਗਿਆ, ਉਹ ਸ੍ਰੀ ਅਕਾਲ ਤਖਤ ਸਾਹਿਬ ਦੀ ਕੀ ਮਜਬੂਰੀ ਹੈ, ਉਹ ਕਿਉਂ ਨਹੀਂ ਨਸ਼ਰ ਕੀਤੀ ਹੈ, ਕਿਉਂ ਸੰਗਤ ਨੂੰ ਨਹੀਂ ਦੱਸੀ ਜਾ ਰਹੀ? ਮੈਂ ਉਸ ਮੀਟਿੰਗ ਦਾ ਹਿੱਸਾ ਸੀ, ਬਤੌਰ ਜਨਰਲ ਸੈਕਟਰੀ SGPC। ਇਹ ਰਿਪੋਰਟ ਜਿਹੜੀ ਸੀ ਕਾਗਜ਼ਾਂ ਵਿੱਚ ਕਿਤੇ ਨਹੀਂ ਆਈ, ਨਾ ਸਾਨੂੰ ਦਿਖਾਈ ਗਈ, ਨਾ ਕੋਈ ਹੋਰ ਹੋਇਆ। ਇੱਕ ਮੀਟਿੰਗ ਰੱਖੀ ਗਈ ਸਪੈਸ਼ਲ ਏਜੰਡੇ ਦੇ ਉੱਤੇ। ਸਪੈਸ਼ਲ ਏਜੰਡਾ ਹੁੰਦਾ ਹੈ, 48 ਘੰਟੇ ਦੇ ਨੋਟਿਸ ਤੇ ਇੱਕ ਮੀਟਿੰਗ ਰੱਖੀ ਜਾਂਦੀ ਹੈ, ਉਹਦੀ ਸਿਰਫ ਇੱਕ ਏਜੰਡਾ ਵਿਚਾਰਿਆ ਗਿਆ। ਉਸ ਮੀਟਿੰਗ ਦੇ ਵਿੱਚ ਮੱਕੜ ਸਾਹਿਬ ਨੇ ਇਹ ਪ੍ਰਯੋਜਨ ਦਿੱਤਾ ਜੀ ਵੀ ਜਿਹੜੀ ਰਿਪੋਰਟ ਆਈ ਹੈ ਉਹਦੇ ਬਾਰੇ ਵਿਚਾਰ ਕਰ। ਮੈਂ ਡਿਮਾਂਡ ਕੀਤੀ ਵੀ ਲਿਆਓ ਰਿਪੋਰਟ ਕਿੱਥੇ, ਰਿਪੋਰਟ ਹੈ ਨਹੀਂ। ਉਸ ਵੇਲੇ ਦੇ ਜਿਹੜੇ ਚੀਫ ਸੈਕਟਰੀ ਸੀਗੇ ਉਹ ਸਰਦਾਰ ਹਰਚਰਨ ਸਿੰਘ ਸੀ। ਉਹ ਮੱਕੜ ਸਾਹਿਬ ਵੱਲ ਨੂੰ ਵੇਖਣ ਲੱਗ ਪਿਆ, ਮੱਕੜ ਸਾਹਿਬ ਮੇਰੇ ਵੱਲ ਨੂੰ ਦੇਖਣ ਲੱਗ ਪਿਆ ਤੇ ਮੈਂ ਕਿਹਾ ਨਹੀਂ, ਇੱਦਾਂ ਤਾਂ ਕੋਈ ਗੱਲ ਨਹੀਂ ਹੋਣੀ, ਰਿਪੋਰਟ ਲਿਆਉਣੀ ਪਏਗੀ, ਇਹ ਕੋਈ ਕਿਸੇ ਦੇ ਬੱਚੇ ਦੇ ਵਿਆਹ ਦਾ ਕਾਰਡ ਨਹੀਂ ਹੈ, ਇਹ ਪੰਥਕ ਡਾਕੂਮੈਂਟ ਹੈ, ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਪ੍ਰਵਾਨ ਹੋਇਆ, 7 ਸਾਲ ਲਾਗੂ ਹੁੰਦਾ ਹੋਇਆ ਰਿਹਾ ਤੇ ਇਹਨੂੰ ਖਤਮ ਕਰਨ ਦੇ ਲਈ ਜ਼ਬਾਨੀ ਕਲਾਮੀ ਤੁਸੀਂ ਪਲਾਨ ਕਰ ਲਿਆ ਤੇ ਉਹ ਰਿਪੋਰਟ ਦਿਖਾ ਲਓ ਕਿੱਥੇ ਹੈ, ਤਾਂ ਪੰਥਕ ਡਾਕੂਮੈਂਟ ਹੈ, ਪੰਥ ਮੰਗ ਸਕਦਾ, ਦਿਖਾਓ ਕਿੱਥੇ।
ਉਹ ਕੋਈ ਰਿਪੋਰਟ ਹੈ ਨਹੀਂ, ਪੇਸ਼ ਵੀ ਨਹੀਂ ਕੀਤੀ। ਇੱਕ ਮੈਂਬਰ ਸੀ ਬਾਦਲ ਸਾਹਿਬ ਦੇ ਹਲਕੇ ਦਾ, ਉਹ ਉੱਠ ਕੇ ਖੜਾ ਹੋ ਗਿਆ, ਮੈਨੂੰ ਕਹਿਣ ਲੱਗਾ ਤੁਸੀਂ ਏਦਾਂ ਨਾ ਕਰੋ ਵੀ ਤੁਸੀਂ ਨਾ ਸਾਡੀ ਗੱਲ ਮੰਨ ਲਓ ਕਿ ਮੈਂ ਜੈਕਾਰਾ ਛੱਡ ਦਿੰਦਾ, ਤੁਸੀਂ ਜਵਾਬ ਦਿਓ। ਮੈਂ ਕਿਹਾ ਨਾ, ਮੈਂ ਤਾਂ ਜੈਕਾਰਾ ਛੱਡ ਸਕਦਾ, ਮੈਂ ਤੇ ਵਿਰੋਧ ਵੀ ਕਰੂੰਗਾ, ਜ਼ਿਆਦਾ ਗੱਲ ਹੋਈ ਤਾਂ ਅਸਤੀਫਾ ਦੇ ਦੂੰ, ਮੈਨੂੰ ਇਹਦੇ 'ਚ ਕੋਈ ਹੋਰ ਗੱਲ। ਕਾਫੀ ਦੇਰ ਮੈਂ ਕਿਹਾ ਜੀ ਤੁਸੀਂ ਵਿਚਾਰ ਕਰਨ ਲਈ ਸੱਦਿਆ, ਵਿਚਾਰਾਂ ਸੁਣ ਲਓ। ਸੋਲਰ ਤੇ ਲੂਨਰ ਦਾ ਫਰਕ ਸਮਝਾਇਆ ਗਿਆ ਉਹਨਾਂ ਨੂੰ ਸਾਰਿਆਂ ਨੂੰ, ਸਾਰਾ ਕੁਝ ਦੱਸਿਆ ਗਿਆ। ਇਹ ਵੀ ਦੱਸਿਆ ਗਿਆ ਵੀ ਚਲੋ ਸੋਲਰ ਲੂਨਰ ਦੀ ਜਿਹੜੀ ਕੈਲਕੂਲੇਸ਼ਨ ਹੈ ਉਹਨੂੰ ਵੀ ਛੱਡ, ਕੀ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਲਾਗੂ ਕੀਤਾ, ਪ੍ਰਚਾਰਿਆ, ਪ੍ਰਸਾਰਿਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਨਰਲ ਹਾਊਸ ਵੱਲੋਂ ਪਾਸ ਕੀਤਾ ਡਾਕੂਮੈਂਟ ਇੱਦਾਂ ਖਤਮ ਕੀਤਾ ਜਾ ਸਕਦਾ? ਮੈਨੂੰ ਇਹ ਦੱਸ ਦਿਓ। ਕਿਸੇ ਕੋਲ ਕੋਈ ਉੱਤਰ ਨਹੀਂ। ਅਖੀਰ ਮੱਕੜ ਸਾਹਿਬ ਦੇ ਮੂੰਹ ਚੋਂ ਨਿਕਲਿਆ, ਕਹਿੰਦੇ ਜੀ ਸਾਨੂੰ ਤਾਂ ਉੱਪਰੋਂ ਹੁਕਮ। ਮੈਂ ਕਿਹਾ ਉੱਪਰੋਂ ਹੁਕਮ ਹੈ ਤਾਂ ਤੁਸੀਂ ਮੰਨੋ, ਮੈਂ ਇਹਨੂੰ ਗੈਰ ਸਿਧਾਂਤਕ ਹੁਕਮ ਨੂੰ ਮੈਂ ਨਹੀਂ ਮੰਨ ਸਕਦਾ। ਤੇ ਮੈਂ ਆਪਣਾ ਵਿਰੋਧੀ ਨੋਟ ਉੱਥੇ ਦਰਜ ਕਰਾ ਕੇ ਮੀਟਿੰਗ ਤੋਂ ਵਾਕਆਊਟ ਕਰਕੇ ਬਾਹਰ ਆ ਗਿਆ ਸੀ। ਤੇ ਮੈਂ ਇਹ ਨਾਲ ਬੇਨਤੀ ਦੇ ਰੂਪ ਵਿੱਚ ਤੁਹਾਨੂੰ ਦੱਸਣ ਲਈ ਬੇਨਤੀ ਕਰਦਾ ਵੀ ਇਹ ਕੈਲੰਡਰ ਤਾਂ ਸ੍ਰੀ ਅਕਾਲ ਤਖਤ ਸਾਹਿਬ ਤੋਂ ਲਾਗੂ ਹੋ ਚੁੱਕਾ ਹੈ। ਆਪਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੋਂ ਲਾਗੂ ਹੋਏ ਕੈਲੰਡਰ ਨੂੰ ਜਿਹੜੇ ਵਿਅਕਤੀਆਂ ਨੇ ਧੌਂਸ ਦੇ ਜ਼ੋਰ ਨਾਲ ਇਸ ਪੰਥਕ ਡਾਕੂਮੈਂਟ ਨੂੰ ਖਤਮ ਕੀਤਾ, ਉਹਨਾਂ ਨੂੰ ਕਟਹਿਰੇ ਵਿੱਚ ਖੜਾ ਕਰਨਾ। ਉਹਨਾਂ ਨੂੰ ਕਟਹਿਰੇ ਵਿੱਚ ਖੜਾ ਕਰਕੇ ਤੇ ਜਥੇਦਾਰ ਸਾਹਿਬਾਨ ਉਸ ਵੇਲੇ ਦੇ ਜਥੇਦਾਰ ਵੀ ਜਿਉਂਦੇ ਨੇ, ਇੱਕ ਮੱਕੜ ਸਾਹਿਬ ਵਿੱਚ ਹੈ ਨਹੀਂ, ਦਮਦਮੀ ਟਕਸਾਲ ਦੇ ਮੁਖੀ ਵੀ ਜਿਉਂਦੇ ਨੇ। ਜੇ ਉਦੋਂ ਰਿਪੋਰਟ ਨਹੀਂ ਨਸ਼ਰ ਕੀਤੀ ਗਈ, ਹੁਣ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਣ ਵਾਲੇ ਜਥੇਦਾਰ ਨਸ਼ਰ ਕਰਦੇ ਨੇ ਵੀ ਇਹਨਾਂ ਆਧਾਰਾਂ ਦੇ ਉੱਤੇ ਅਸੀਂ Mool Nanakshahi Calendar ਨੂੰ ਖਤਮ ਕੀਤਾ। ਮੇਰੀ ਦਲੀਲ ਸੀ ਉਸ ਵੇਲੇ ਵੀ ਵੀ ਤੁਸੀਂ ਪੰਥਕ ਡਾਕੂਮੈਂਟਾਂ ਦੇ ਨਾਲ ਇਹ ਖਿਲਵਾੜ ਸ੍ਰੀ ਅਕਾਲ ਤਖਤ ਸਾਹਿਬ ਦੀ ਸ਼ਕਤੀ ਦੀ ਦੁਰਵਰਤੋਂ ਕਰਕੇ ਕਰ ਰਹੇ। ਜੇ ਤੁਸੀਂ ਸਹੀ ਤਰੀਕੇ ਨਾਲ, ਜੇ ਤੁਹਾਨੂੰ ਕੋਈ ਨੁਕਸ ਲੱਗਦਾ ਇਹਦੇ 'ਚ, ਤਾਂ ਕੈਲੰਡਰ ਦੇ ਹੱਕ ਵਾਲੇ ਤੇ ਕੈਲੰਡਰ ਦੇ ਵਿਰੋਧ ਵਾਲੇ ਵਿਦਵਾਨਾਂ ਨੂੰ ਬੁਲਾ ਲਿਆ ਜਾਵੇ, ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਉਹਦੇ ਸਾਲਸ ਬਣ ਜਾਣ, ਜੋ ਫੈਸਲਾ ਵਿਦਵਾਨ ਸੱਜਣ ਦੇ ਦੇਣ, ਜੇ ਕੋਈ ਕਮੀ ਪੇਸ਼ੀ ਹੈਗੀ ਆ ਉਹ ਵਿਰੋਧੀ ਦੱਸ ਦੇਣ, ਜੇ ਕਮੀ ਪੇਸ਼ੀ ਉਹ ਕਿਵੇਂ ਦੂਰ ਕੀਤੀ ਜਾਣੀ ਉਹ ਪ੍ਰੋ ਵਾਲੇ ਵਿਦਵਾਨ ਦੱਸ ਦੇਣਗੇ। ਜੋ ਫੈਸਲਾ ਹੋ ਜਾਊਗਾ ਸੰਗਤ ਨੂੰ ਦੱਸ ਦਿਓ, ਇਹਨੂੰ ਖਤਮ ਨਾ। ਜੇ ਇਹਨੂੰ ਖਤਮ ਕਰ ਦਿੱਤਾ ਤੇ ਮੁੜ ਕੇ ਤੁਹਾਡੇ ਕੋਲ ਲਾਗੂ ਨਹੀਂ ਹੋਣਾ, ਕੌਮ ਵੰਡੀ ਜਾਏਗੀ। ਪਰ ਮੇਰੀ ਕਿਸੇ ਨੇ ਸੁਣੀ ਨਾ। ਅਖੀਰ ਮੈਂ ਆਪਣਾ ਵਿਰੋਧੀ ਨੋਟ ਦਰਜ ਕਰਾਇਆ, ਕਰਾ ਕੇ ਤੇ ਮੈਂ ਮੀਟਿੰਗ ਤੋਂ ਵਾਕਆਊਟ ਕਰ ਗਿਆ। ਦੋ ਮੈਂਬਰਾਂ ਨੇ ਮੇਰੇ ਵਿਰੋਧੀ ਨੋਟ ਤੇ ਹੋਰ ਦਸਤਖਤ ਕੀਤੇ, ਬਾਕੀ ਸਾਰੇ ਜਿਹੜੇ ਸੀਗੇ ਉਹਨਾਂ ਨੇ ਤਥਾਸਤੂ ਕਹਿ ਕੇ ਇਹਨੂੰ ਪ੍ਰਵਾਨ ਕਰ। ਹੁਣ ਬਦਕਿਸਮਤੀ ਇਹ ਹੈ ਕਿ ਸਾਡੀ ਕੌਮ ਦੇ ਵਿੱਚ ਸੰਵਾਦ ਦੀ ਕਮੀ ਬਹੁਤ ਜ਼ਿਆਦਾ ਹੈ। ਬਾਬੇ ਨਾਨਕ ਨੇ ਤਾਂ ਬਹੁਤ ਐਸੇ ਲੋਕਾਂ ਨਾਲ ਵੀ ਸੰਵਾਦ ਰਚਾਇਆ ਜਿਹੜੇ ਮਨੁੱਖਤਾ ਦੇ ਖਿਲਾਫ ਵੀ ਕੰਮ ਕਰ ਰਹੇ ਸੀ। ਅਸੀਂ ਇੱਕ ਦੂਜੇ ਨਾਲ ਸੰਵਾਦ ਰਚਾਉਣ ਦੀ ਬਜਾਏ ਵੀ ਇੱਕ ਦੂਜੇ ਦੇ ਪੁਤਲੇ ਫਰੋਲਣ ਤੱਕ ਜਾਂਦੇ। ਜਿੰਨੀ ਕਿਰਦਾਰ ਕੁਸ਼ੀ ਇਸ ਵੇਲੇ ਸਿੱਖ ਸਿੱਖਾਂ ਦੀ ਕਰ ਰਹੇ, ਮੈਂ ਸਮਝਦਾ ਇੰਨੀ ਤਾਂ ਸ਼ਾਇਦ ਵਿਰੋਧੀ ਵੀ ਨਹੀਂ ਕਰ ਰਹੇ।
ਤੇ ਇਹ ਸਿਲਸਿਲਾ ਰੁਕਣ ਦਾ ਨਾਂ ਵੀ ਨਹੀਂ ਲੈ ਰਿਹਾ। ਅੱਜ ਜਿਸ ਹਾਲਾਤ ਵਿੱਚ ਪੰਥ ਖੜਾ ਹੈ, ਨਾ ਪੰਥ ਕੋਲ ਕੋਈ ਰਾਜਨੀਤਿਕ ਸ਼ਕਤੀ ਹੈ ਜਿਹੜੀ ਸਿੱਖ ਹਿੱਤਾਂ ਦੀ ਪਹਿਰੇਦਾਰ ਹੋਵੇ, ਔਰ ਨਾ ਪੰਥ ਦੇ ਕੋਲ ਇਸ ਵੇਲੇ ਇੰਸਟੀਟਿਊਸ਼ਨਲ ਪਾਵਰ ਆ ਜਿਹਨੂੰ ਬਾਰ-ਬਾਰ ਜਿਹਦੀ ਦੁਰਵਰਤੋਂ ਕਰਕੇ ਇੰਨਾ ਡੈਨੀਗ੍ਰੇਟ ਕਰ ਦਿੱਤਾ ਗਿਆ ਕਿ ਪੰਥ ਆਪੋ ਆਪਣੀ ਮਰਜ਼ੀ ਮੁਤਾਬਕ ਆਪਣੇ ਆਪਣੇ ਕਾਰਜ ਕਰਨ ਲਈ ਯਤਨਸ਼ੀਲ। ਔਰ ਮੈਂ ਇਹ ਵੀ ਦਲੀਲ ਦਿੱਤੀ ਸੀ ਵੀ ਤੁਸੀਂ ਉਹਨਾਂ ਲੋਕਾਂ ਦੇ ਕਹੇ ਤੇ ਇਹਨੂੰ ਖਤਮ ਕਰ ਰਹੇ ਹੋ ਜਿਨ੍ਹਾਂ ਨੇ 2003 ਤੋਂ ਲੈ ਕੇ 2010 ਤੱਕ ਇਸ ਕੈਲੰਡਰ ਨੂੰ ਬਿਲਕੁਲ ਨਹੀਂ ਮੰਨਿਆ ਜੀ, ਇੱਕ ਮੱਦ ਵੀ ਨਹੀਂ ਮੰਨੀ, ਸਗੋਂ ਇਹਦਾ ਵਿਰੋਧ। ਇੱਕ ਕਿਸੇ ਕਲਰਕ ਦੀ ਬਦਲੀ ਵੀ ਕੋਈ ਕਰ ਦੇਵੇ ਨਾ ਸਰਕਾਰ, ਤੇ ਉਹ ਕਹੇ ਜੀ ਮੇਰੀ ਬਦਲੀ ਇੱਥੇ ਨਹੀਂ ਉੱਥੇ ਕਰ ਦਿਓ, ਕਹਿੰਦੇ ਨਹੀਂ, ਪਹਿਲਾਂ ਜਿੱਥੇ ਤੇਰਾ ਆਰਡਰ ਹੋਇਆ ਉੱਥੇ ਜਾ ਕੇ ਜੁਆਇਨ ਕਰ, ਫਿਰ ਦੇਖ। ਜਿਨ੍ਹਾਂ ਲੋਕਾਂ ਨੇ 8 ਸਾਲ ਇਸ ਲਾਗੂ ਹੋਏ ਕੈਲੰਡਰ ਦੇ ਮੁਤਾਬਕ ਇੱਕ ਵੀ ਕਾਰਜ ਨਹੀਂ ਕੀਤਾ, ਸਿਰਫ ਚੰਦ ਵੋਟਾਂ ਦੇ ਲਾਲਚ ਵਿੱਚ ਆ ਕੇ ਉਹਨਾਂ ਨੂੰ ਮੁੱਖ ਰੱਖ ਕੇ ਇੱਕ ਐਸਾ ਕੌਮ ਦੀਆਂ ਅੱਖਾਂ 'ਚ ਘੱਟਾ ਪਾਇਆ ਗਿਆ। ਮੈਂ ਬਹੁਤ ਰੌਲਾ ਪਾਇਆ, ਪੰਥ ਨੂੰ ਵੀ ਕਿਹਾ ਭਾਈ ਰਿਪੋਰਟ ਮੰਗੋ, ਤੁਸੀਂ ਵੀ ਮੰਗੋ, ਮੈਂ ਵੀ ਮੰਗਦਾ। ਕਿਸੇ ਨੇ ਉਸ ਪਾਸੇ ਤੁਰੇ ਹੀ ਨਹੀਂ ਵੀ ਸਾਨੂੰ ਰਿਪੋਰਟ ਤਾਂ ਦਿਖਾ ਲਓ ਜਿਹਦੇ ਆਧਾਰ ਤੇ ਇਹਦਾ ਨੁਕਸਾਨ ਕਰ ਦਿੱਤਾ ਗਿਆ। ਅੱਜ ਵੀ ਉਹ ਮਸਲਾ ਖੁੱਲ੍ਹਾ ਹੈ, ਜਿਵੇਂ ਮਰਜ਼ੀ ਆਪਾਂ ਜਦੋਂ ਮਰਜ਼ੀ ਉਹਨੂੰ ਲੈ ਸਕਦੇ ਹਾਂ ਕਿ ਅਕਾਲ ਤਖਤ ਸਾਹਿਬ ਸਿੱਖਾਂ ਦੀ ਸੰਸਥਾ ਹੈ, ਉਹਦੇ ਕੋਲ ਮੰਗਿਆ ਜਾ ਸਕਦਾ, ਆਪਾਂ ਨੂੰ ਮੰਗਣਾ ਵੀ ਚਾਹੀਦਾ। ਔਰ ਮੈਂ ਕਈ ਵਾਰੀ ਇਸ ਗੱਲ ਤੋਂ ਵੀ ਬੜਾ ਪਰੇਸ਼ਾਨ ਹੁੰਦਾ ਵੀ ਜਿਹੜੇ ਲੋਕ ਆਪਣੇ ਆਪ ਨੂੰ ਸਿੱਖਾਂ ਦੇ ਆਗੂ ਕਹਾਉਂਦੇ, ਜਦੋਂ ਸਿੱਖਾਂ ਦੀ ਅੱਡਰੀ ਹਸਤੀ ਦਾ ਪ੍ਰਤੀਕ ਕੋਈ ਵੀ ਕਾਰਜ ਹੋਣ ਲੱਗਦਾ ਤੇ ਉਹ ਮੂਹਰੇ ਆਪਣੀ ਬ੍ਰਾਹਮਣਵਾਦੀ ਡੰਡੇ ਲੈ ਕੇ ਖੜ੍ਹ ਜਾਂਦੇ, ਕਿਤੇ ਸਿਰੇ ਨਹੀਂ ਲੱਗਣ ਦਿੰਦੇ, ਆਪ ਉਹ ਮਰਯਾਦਾ ਮੰਨਦੇ ਨਹੀਂ, ਆਪ ਉਹਨਾਂ ਦੇ ਡੇਰਿਆਂ ਦੀ ਮਰਯਾਦਾ ਵੀ ਅਲੱਗ-ਅਲੱਗ ਹੈ, ਇੱਕ ਦੀ ਦੂਜੇ ਨਾਲ ਨਹੀਂ ਮਿਲਦੀ, ਉਹ ਨਾ ਆਪਣੀ ਮਰਯਾਦਾ ਅਲੱਗ ਕਰ ਸਕੇ ਹੈ, ਇੱਕ ਕਰ ਸਕੇ ਹੈ, ਨਾ ਸ੍ਰੀ ਅਕਾਲ ਤਖਤ ਸਾਹਿਬ ਵੀ ਮੰਨਦੇ। ਔਰ ਮੈਂ ਇਹ ਬੜੇ ਕੌਨਫੀਡੈਂਸ ਨਾਲ ਕਹਿ ਰਿਹਾ ਕਿਉਂਕਿ ਮੈਂ ਬੜਾ ਚਿਰ ਕੰਮ ਕੀਤਾ, ਮੈਂ ਤਾਂ 15 'ਚ ਹੀ ਅਸਤੀਫਾ ਦਿੱਤਾ ਨਾ ਜਦੋਂ ਬਰਗਾੜੀ ਕਾਂਡ ਹੋਇਆ, ਜਦੋਂ ਨਹੀਂ ਮੇਰੀ ਸੁਣੀ ਗਈ, ਰੌਲਾ ਰੂਲਾ ਪਾ ਕੇ ਛੱਡ ਕੇ ਪਾਸੇ ਹਟ ਗਏ। ਔਰ ਇਹ ਉਹ ਬੰਦੇ ਨੇ ਜਿਹੜੇ ਬੰਦਿਆਂ ਨੇ ਸ੍ਰੀ ਅਕਾਲ ਤਖਤ ਸਾਹਿਬ ਦੀ ਮਰਯਾਦਾ ਨੂੰ ਮੈਂ ਜੇ ਸਮਝਾਂ, ਇੱਕ ਕਾਮਨ ਮਿਨੀਮਮ ਪ੍ਰੋਗਰਾਮ ਜਿਹੜਾ ਪੰਥ ਨੂੰ ਸਾਰੇ ਨੂੰ ਇਕੱਠਾ ਕਰ ਸਕਦਾ ਕਿਸੇ ਵਕਤ। ਜਿਵੇਂ ਸਰਕਾਰਾਂ ਕਈ ਵਾਰੀ ਮਿਨੋਰਟੀ ਗਵਰਨਮੈਂਟ ਹੁੰਦੀਆਂ, 20-20, 25-25 ਪਾਰਟੀਆਂ ਰਲ ਕੇ ਕਰ ਲੈਂਦੀਆਂ, ਉਹ ਇੱਕ ਕਾਮਨ ਮਿਨੀਮਮ ਪ੍ਰੋਗਰਾਮ ਬਣਾ ਕੇ ਉਹਦੀ ਇੰਪਲੀਮੈਂਟ ਕਰ ਲੈਂਦੇ। ਪਰ ਪੰਥ ਦੇ ਵਿੱਚ ਐਡੀ ਵੱਡੀ ਇਸ ਵੇਲੇ ਗੁੰਡਾਗਰਦੀ ਮੈਂ ਸਮਝਦਾ ਚੱਲ ਰਹੀ ਹੈ, ਜਿਨ੍ਹਾਂ ਲੋਕਾਂ ਦਾ ਕਬਜ਼ਾ ਹੈ ਉਹ ਆਪਣੀ ਧੌਂਸ ਦੇ ਜ਼ੋਰ ਨਾਲ ਜੋ ਚਾਹੇ ਕਰਾਉਣ ਦੀ ਹਿੰਮਤ ਰੱਖਦੇ ਆ। ਔਰ ਉਹਨਾਂ ਦੀ ਬਦੌਲਤ ਹੀ ਅੱਜ ਵੀ ਜਿਹੜੀਆਂ ਪੰਥਕ ਸੰਸਥਾਵਾਂ, ਸਟੇਜ ਹੋਵੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ, ਤੇ ਉੱਥੇ ਹੀ ਮੰਜੀ ਸਾਹਿਬ ਦੀ ਸਟੇਜ ਤੋਂ ਐਸੇ ਵਿਦਵਾਨ ਆਉਣ ਵਾਲੇ ਬੋਲ ਕੇ ਜਾਣ, ਉਹ ਮਰਯਾਦਾ ਨੂੰ ਵੀ ਖਰੜਾ ਕਹਿ ਕੇ ਜਾਣ ਤੇ ਨਾਨਕਸ਼ਾਹੀ ਕੈਲੰਡਰ ਦਾ ਵੀ ਵਿਰੋਧ ਕਰਕੇ ਜਾਣ, ਤੇ ਫਿਰ ਕਿੱਥੇ ਜਾਣ?
ਉਹਨਾਂ ਲੋਕਾਂ ਨੂੰ ਇਹ ਸਟੇਜਾਂ ਦੇ ਦਿੱਤੀਆਂ, ਪੰਥਕ ਸਟੇਜਾਂ, ਜਿਨ੍ਹਾਂ ਨੇ ਕਦੇ ਵੀ ਪੰਥ ਮਰਿਆਦਾ ਨੂੰ ਨਾ ਮੰਨਿਆ ਤੇ ਨਾ ਮੰਨਣ ਦੀ ਗੱਲ। ਔਰ ਤੁਹਾਡੇ ਵਰਗੇ ਜਿਹੜੇ ਸੂਝਵਾਨ ਲੋਕ ਨੇ, ਉਹ ਵਕਤ ਬਾ ਵਕਤ ਯਤਨ ਕਰਦੇ ਆ, ਯਤਨ ਕਰਕੇ ਆਪਣਾ ਹੋਕਾ ਦੇਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਕਿ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਜੋ ਕੋਈ ਸਾਨੂੰ ਚੁਣੌਤੀਆਂ ਹਨ, ਉਹਨਾਂ ਦੇ ਮੁਤਾਬਕ ਆਪਾਂ ਆਪਣੀ ਕੌਮ ਨੂੰ ਤਿਆਰ ਕਰ ਸਕੀਏ। ਅੱਛਾ, ਹੁਣ ਜਿੱਥੇ ਤੱਕ ਦੇਖੋ, ਸ੍ਰੀ ਅਕਾਲ ਤਖਤ ਸਾਹਿਬ ਸਾਂਝੀ ਸੰਸਥਾ, ਜਿੱਥੇ ਕਿਤੇ ਵੀ ਕੋਈ ਮਸਲਾ ਖੜਾ ਹੋਵੇ ਤੇ ਉਹਨਾਂ ਨੂੰ ਦੋਨਾਂ ਧਿਰਾਂ ਨੂੰ ਬਿਠਾ ਕੇ ਮਸਲਾ ਹੱਲ ਕਰਨਾ ਚਾਹੀਦਾ। ਮੈਂ ਇੱਕ ਉਦਾਹਰਨ ਦੇ ਤੌਰ ਤੇ ਹੋਰ ਗੱਲ ਕਰਾਂ, ਭਾਈ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਨਾਲ ਟਕਸਾਲ ਦਾ ਕਿਸੇ ਗੱਲੋਂ ਟਕਰਾਅ ਹੋ, ਗੱਲ ਇੱਥੋਂ ਤੱਕ ਪੁੱਜ ਗਈ, ਉਹਨਾਂ ਦਾ ਇੱਕ ਸਿੰਘ ਉਹ ਕਤਲ ਹੋ ਗਿਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਐਗਜ਼ੈਕਟਿਵ ਦੀ ਮੀਟਿੰਗ ਚੱਲਦੀ ਸੀ ਤੇ ਮੈਂ ਸਾਰੇ ਮੈਂਬਰਾਂ ਨਾਲ ਵਿਚਾਰ ਵੀ ਹੋਈ ਤੇ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਜਾਊਂਗਾ ਢੱਡਰੀਆਂ ਵਾਲੇ ਦੇ ਉਸ। ਤੇ ਟਕਸਾਲ ਵਾਲੇ ਵੀ ਸੀ, ਉਹ ਕੋਈ ਮੇਰੇ ਖਿਲਾਫ ਵੀ ਬੋਲੇ, ਬੋਲਦੇ ਰਹਿਣ, ਮੈਨੂੰ ਕੀ ਫਰਕ ਪੈਂਦਾ। ਮੈਂ ਕਹਿੰਦਾ ਵੀ ਮੈਂ ਤਾਂ ਅਫਸੋਸ ਵੀ ਕਰਨ ਜਾਊਂਗਾ ਔਰ ਮੈਂ ਤੁਹਾਨੂੰ ਵੀ ਬੇਨਤੀ ਕਰਦਾ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਂਝੀ ਸੰਸਥਾ ਹੈ, ਇਹਨੇ ਨਾ ਹਰਨਾਮ ਸਿੰਘ ਧੁੰਮੇ ਤੋਂ ਕੁਝ ਲੈਣਾ ਨਾ ਢੱਡਰੀਆਂ ਵਾਲੇ। ਇਹ ਇੱਕ ਸਾਂਝਾ ਮਤਾ ਪਾਵੇ ਔਰ ਸ੍ਰੀ ਅਕਾਲ ਤਖਤ ਸਾਹਿਬ ਨੂੰ ਬੇਨਤੀ ਕਰੇ ਕਿ ਉਹਨਾਂ ਦੋਨਾਂ ਨੂੰ ਸੱਦ ਕੇ ਸਮਝਾ ਕੇ ਪੰਥਕ ਨੁਕਸਾਨ ਹੋਣੋਂ ਬਚਾਇਆ ਜਾ ਸਕੇ। ਅਸੀਂ ਸਾਂਝੇ ਹਾਂ, ਆਪਾਂ ਨੂੰ ਸਾਂਝੀ ਗੱਲ ਕਰਨੀ ਚਾਹੀਦੀ। ਪਰ ਉਹ ਕਿਸੇ ਨੇ ਨਾ ਸੁਣੀ, ਇੱਕ ਧਿਰ ਦੀ ਮਦਦ ਕੀਤੀ ਗਈ। ਅੱਜ ਨਤੀਜਾ ਇਹ ਹੈ ਕਿ ਉਹ ਢੱਡਰੀਆਂ ਵਾਲਾ ਅਲੱਗ ਹੋ ਗਿਆ, ਜਿਹੜਾ ਜਿਵੇਂ ਪ੍ਰੋਫੈਸਰ ਦਰਸ਼ਨ ਸਿੰਘ ਹੋਰੀਂ ਅਲੱਗ ਹੋ ਗਏ, ਇੱਦਾਂ ਹੀ ਹੋਰ ਪਤਾ ਨਹੀਂ ਕਿੰਨੇ ਕੁ ਨੇ ਅਲੱਗ ਹੋ ਜਾਣ, ਲੋਕ ਘਰ ਬੈਠ ਜਾਣਗੇ। ਜਦੋਂ ਸਾਂਝੀਆਂ ਸੰਸਥਾਵਾਂ ਸਾਂਝੇ ਹੋਣ ਦਾ ਸਬੂਤ ਨਾ ਦੇਣ ਤੇ ਫਿਰ ਅਜਿਹੀਆਂ ਘਟਨਾਵਾਂ ਜਿਹੜੀਆਂ ਨੇ ਵਾਰ-ਵਾਰ ਵਰਤ ਰਹੀਆਂ। ਔਰ ਇਹ ਇੱਕ ਮੈਂ ਮਿਸਾਲ ਨਹੀਂ ਸਮਝਦਾ, ਇੱਦਾਂ ਦੀਆਂ ਹੋਰ ਬੜੀਆਂ ਮਿਸਾਲਾਂ ਜਿਹਦੇ ਵਿੱਚ ਜਿਹੜੇ ਲੋਕ ਸ੍ਰੀ ਅਕਾਲ ਤਖਤ ਸਾਹਿਬ ਦੀ ਨਾ ਮਰਯਾਦਾ ਮੁਤਾਬਕ ਨਾ ਉਹਨਾਂ ਦਾ ਨਿਤਨੇਮ ਕਰਦੇ ਆ, ਨਾ ਉਹਨਾਂ ਦੀ ਗੁਰਦੁਆਰਿਆਂ ਦੇ ਵਿੱਚ ਜਾਂ ਉਹਨਾਂ ਦੇ ਸਥਾਨਾਂ ਦੇ ਵਿੱਚ ਮਰਯਾਦਾ ਲਾਗੂ ਹੈ, ਉਹ ਧੱਕੇ ਨਾਲ ਤੇ ਧੌਂਸ ਨਾਲ ਆਪਣਾ ਸਾਰਾ ਕੁਝ ਮਨਵਾ ਕੇ ਜਿਹੜੀ ਪੰਥਕ ਸਰੋਕਾਰਾਂ ਵਾਲੀ ਜਮਾਤ ਹੈ ਪੰਥ ਦੇ ਵਿੱਚ, ਉਹਨਾਂ ਨੂੰ ਘਰ ਬੈਠਣ ਲਈ ਮਜਬੂਰ ਕਰ। ਔਰ ਇੱਕ ਵੱਡਾ ਨੁਕਸ ਜਿਹੜਾ ਸਾਡੇ 'ਚ ਪੈ ਰਿਹਾ, ਜਿਵੇਂ ਤੁਸੀਂ ਸੰਵਾਦ ਰਚਾਇਆ, ਇਹ ਬੜਾ ਅੱਛੀ ਗੱਲ ਹੈ। ਜੇ ਕਿਸੇ ਦੇ ਵਿਰੋਧੀ ਵਿਚਾਰ ਵੀ ਹਨ ਉਹ ਵੀ ਸੁਣ ਲਓ, ਜੇ ਕੋਈ ਹੱਕ ਵਾਲਾ ਉਹਦੀ ਵੀ ਸੁਣ ਲਓ, ਤੇ ਜੋ ਗੁਰਮਤਿ ਕਹਿੰਦੀ ਹੈ ਦੋਨਾਂ ਦਾ ਜੋ ਹੱਲ ਆ ਸਾਂਝਾ ਹੱਲ ਕੱਢ ਕੇ ਉਹ ਪੰਥ ਪ੍ਰਵਾਨ ਕਰ ਲਵੇ।
ਪਰ ਏਦਾਂ ਹੋ ਨਹੀਂ ਰਿਹਾ। ਸਾਡੇ ਜਿਹੜੇ ਵਿਦਵਾਨ ਸੱਜਣ ਆ, ਉਹ ਵੀ ਏਦਾਂ ਹੋ ਗਿਆ ਵੀ ਜਿੰਨਾ ਕੁ ਗਿਆਨ ਉਹ ਕਹਿੰਦੇ ਮੈਨੂੰ ਆ, ਓਨਾ ਕਿਸੇ ਨੂੰ ਨਹੀਂ। ਆਪਣਾ ਗਿਆਨ ਦੂਜੇ ਤੇ ਥੋਪਣ ਦਾ ਯਤਨ ਕੀਤਾ ਜਾ ਰਿਹਾ। ਜੇ ਨਹੀਂ ਮੰਨਦਾ ਤੇ ਫਿਰ ਸੋਸ਼ਲ ਮੀਡੀਆ ਤੇ ਕਿਰਦਾਰ ਕੁਸ਼ੀ ਸ਼ੁਰੂ ਹੋ ਜਾਂਦੀ ਹੈ, ਇੱਕ ਦੂਜੇ ਦੁਸ਼ਮਣ ਖੁਸ਼ ਹੋ ਰਿਹਾ। ਇਹ ਬਹੁਤ ਵੱਡਾ ਨੁਕਸਾਨ ਹੋ ਰਿਹਾ। ਹੁੰਦਾ ਕੋਈ ਨਹੀਂ, ਕੋਈ ਸਾਡੇ ਉੱਤੇ ਐਸੀ ਕੋਈ ਗੱਲ ਨਹੀਂ ਜਿਹੜੀ ਸਾਨੂੰ ਲੜਦਿਆਂ ਨੂੰ ਚਲਾ ਸਕਣ ਦੀ ਹਿੰਮਤ ਰੱਖਦੀ ਹੋਵੇ। ਉਹ ਸਾਰੀਆਂ ਤਾਕਤਾਂ ਇੱਕ ਪਰਿਵਾਰ ਨੇ ਰਾਜਨੀਤਿਕ ਸ਼ਕਤੀ ਇਕੱਠੇ ਕਰਦਿਆਂ ਕਰਦਿਆਂ ਖਤਮ ਕਰ ਤੇ ਨਹੀਂ ਤੇ ਇਹ ਜਿਹੜਾ ਕੌਮੀ ਨੁਕਸਾਨ ਰੋਜ਼ ਹੋ ਰਿਹਾ, ਇਹਨੂੰ ਰੋਕਣ ਦੇ ਲਈ ਕੋਈ ਨਾ ਕੋਈ ਯਤਨ ਹੋਣੇ ਚਾਹੀਦੇ ਸਨ। ਪੰਥਕ ਸੰਸਥਾਵਾਂ ਨੂੰ ਆਪਣੀ ਭੂਮਿਕਾ ਨਿਭਾਉਣੀ ਚਾਹੀਦੀ ਸੀ, ਇਹ ਹੋਇਆ ਨਹੀਂ। ਮੇਰੀ ਇਹ ਬੇਨਤੀ ਦੁਬਾਰਾ ਫੇਰ ਸਾਰਿਆਂ ਵੀਰਾਂ ਭੈਣਾਂ ਦੇ ਚਰਨਾਂ ਵਿੱਚ ਹੈ, ਜਿੱਥੇ ਤੁਸੀਂ ਇੰਨਾ ਉੱਦਮ ਕੀਤਾ ਨਾ, ਆਪਾਂ ਸ੍ਰੀ ਅਕਾਲ ਤਖਤ ਸਾਹਿਬ ਨੂੰ ਵੀ ਬੇਨਤੀ ਕਰੀਏ ਕਿ ਭਾਈ ਜਿਹੜਾ ਕੈਲੰਡਰ ਤੁਸੀਂ 8 ਸਾਲ ਜਾਰੀ ਰੱਖਿਆ, ਉਹਨੂੰ ਖਤਮ ਕਿਉਂ ਕੀਤਾ ਗਿਆ, ਉਹਦਾ ਆਧਾਰ ਕੀ ਸੀ, ਉਹਦੀ ਜਿਹੜੀ 2 ਮੈਂਬਰੀ ਕਮੇਟੀ ਦੀ ਰਿਪੋਰਟ ਹੈ ਉਹ ਸਾਨੂੰ ਦਿਓ, ਕਿਸ ਆਧਾਰ ਦੇ ਉੱਤੇ ਇਹ ਫੈਸਲਾ ਲਿਆ ਗਿਆ। ਤੇ ਜੇ ਉਹ ਰਿਪੋਰਟ ਬਾਹਰ ਆ ਜਾਂਦੀ ਹੈ, ਮੈਨੂੰ ਨਹੀਂ ਲੱਗਦਾ ਵੀ Mool Nanakshahi Calendar ਨੂੰ ਲਾਗੂ ਹੋਣ ਤੋਂ ਕੋਈ ਰੋਕਦਾ। ਉਹ ਰਿਪੋਰਟ ਵੀ ਸੌਦਾ ਸਾਧ ਦੀ ਮਾਫੀ ਮੰਗ ਰਹੀ ਹੈ, ਇੱਕ ਗਿੱਦੜ ਪਰਵਾਨਾ ਹੀ ਹੋ ਸਕਦੀ ਹੈ, ਜਿਹੜੀ ਮੈਨੂੰ ਤਾਂ ਦਿਖਾਈ ਨਹੀਂ ਇੰਨਾ ਚਿਰ। ਮੈਂ ਤਾਂ ਬੜਾ ਯਤਨ ਕੀਤਾ ਵੀ ਲਿਆਓ ਰਿਪੋਰਟ, ਤੇ ਉਹ ਨਹੀਂ ਦਿੱਤੀ। ਅਖੀਰ ਜਦੋਂ ਅਸੀਂ ਛੱਡ ਕੇ ਪਾਸੇ ਬੈਠ ਗਏ, ਮੁੜ ਕੇ ਹੌਲੀ ਹੌਲੀ ਪੰਥ ਨੇ ਵੀ ਮੰਨ ਲਿਆ। ਅੱਜ ਹਾਲਾਤ ਐਸੇ ਬਣੇ ਪਏ ਆ, ਕਿਤੇ ਮਿਸ਼ਨਰੀ ਟਕਸਾਲੀਆਂ ਨੂੰ ਬਰਦਾਸ਼ਤ ਨਹੀਂ ਕਰ ਰਹੇ, ਟਕਸਾਲੀ ਮਿਸ਼ਨਰੀਆਂ ਨੂੰ ਬਰਦਾਸ਼ਤ ਨਹੀਂ ਕਰ ਰਹੇ, ਕਿਤੇ ਕਿਸੇ ਡੇਰੇ ਵਾਲੇ ਦਾ ਰੌਲਾ, ਕਿਤੇ ਕਿਸੇ ਡੇਰੇ ਵਾਲੇ ਦਾ ਰੌਲਾ। ਲੜਾਈਆਂ ਬੜੀਆਂ ਨੇ, ਕੋਈ ਇਤਿਹਾਸ ਤੇ ਲੜਦਾ, ਇਤਿਹਾਸ ਨਾ ਅਥੈਂਟੀਕੇਟ ਹੋ ਸਕਿਆ, ਨਾ ਮਰਜ਼ਾਦਾ ਇੱਕ ਬਣ ਸਕੀ, ਔਰ ਬਾਣੀਆਂ ਤੇ ਵੀ ਸਾਡੀ ਲੜਾਈ ਅਜੇ ਉਸੇ ਤਰ੍ਹਾਂ ਕਾਇਮ ਹੈ, ਛਡਾਉਣ ਵਾਲਾ ਕੋਈ ਨਹੀਂ। ਮੇਰੀ ਇਹ ਰਾਏ ਆ ਵੀ ਇੱਕ ਸਾਂਝੀ ਸੰਸਥਾ ਹੈ ਸ੍ਰੀ ਅਕਾਲ ਤਖਤ ਸਾਹਿਬ, ਉਹਦੇ ਜਥੇਦਾਰ ਨੂੰ ਵੀ ਮਜ਼ਬੂਤ ਕੀਤਾ ਜਾਣਾ ਚਾਹੀਦਾ, ਨਹੀਂ ਤੇ ਫਿਰ ਉਹਨਾਂ ਤੋਂ ਵੱਡੀ ਤੇ ਸੰਗਤ ਆ ਨਾ। ਫਿਰ ਜਦੋਂ ਸੰਗਤ ਹੀ ਰੂਪ ਦੇ ਵਿੱਚ ਸਾਰਾ ਕੁਝ ਹੋਣ ਲੱਗ ਪਿਆ, ਫਿਰ ਸੰਗਤ ਵੱਡੀ ਹੈ, ਫਿਰ ਸੰਗਤ ਆਪੇ ਹੀ ਆਪਣੇ ਤਰੀਕੇ ਨਾਲ ਲਾਗੂ ਕਰਾਉਣ ਦੇ ਸਮਰੱਥ ਹੋ ਜਾਂਦੀ ਹੈ। ਹੁਣ ਬਹੁਤ ਸਾਰੇ ਮੁਲਕਾਂ ਵਿੱਚ, ਅੱਧੀ ਦੁਨੀਆ ਦੇ ਵਿੱਚ Mool Nanakshahi Calendar ਲਾਗੂ ਹੈ। ਖਤਮ ਕਰਨ ਵਾਲੇ ਆਪਣੇ ਥਾਂ ਬੈਠੇ ਆ, ਦੂਜੇ ਆਪਣੇ ਥਾਂ ਬੈਠੇ ਆ। ਪਰ ਮੇਰਾ ਦੁੱਖ ਇਸ ਗੱਲ ਵਿੱਚ ਹੈ ਵੀ ਜਿਨ੍ਹਾਂ ਲੋਕਾਂ ਨੇ, ਡੇਰੇਦਾਰਾਂ ਨੇ ਇਸ Mool Nanakshahi Calendar ਨੂੰ ਖਤਮ ਕੀਤਾ, ਉਹ ਅੱਜ ਵੀ ਸ੍ਰੀ ਅਕਾਲ ਤਖਤ ਸਾਹਿਬ ਤੇ ਸਤਿਕਾਰੇ ਜਾ ਰਹੇ, ਸ਼੍ਰੋਮਣੀ ਕਮੇਟੀ ਦੀਆਂ ਸਟੇਜਾਂ ਵਰਤ ਰਹੇ, ਔਰ ਉਹਨਾਂ ਨੂੰ ਕਿਸੇ ਨੇ ਰੋਕਿਆ ਨਹੀਂ। ਇਸ ਤਰ੍ਹਾਂ ਉਹਨਾਂ ਦਾ ਹੋਰ ਹੌਸਲਾ ਵੱਧ ਰਿਹਾ, ਉਹ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਨੁਕਸਾਨ ਕਰ ਸਕਦੇ ਆ। ਤੇ ਮੈਂ ਇਹੀ ਬੇਨਤੀ ਦੇ ਨਾਲ ਜਿੱਥੇ ਤੁਹਾਡੇ ਯਤਨਾਂ ਦੀ ਪ੍ਰਸ਼ੰਸਾ ਕਰਦਾ, ਉੱਥੇ ਇਸ ਗੱਲੋਂ ਵੀ ਧੰਨਵਾਦੀ ਹਾਂ, ਤੁਸੀਂ ਮੈਨੂੰ ਨਾਚੀਜ਼ ਨੂੰ ਵੀ ਕੁਝ ਸਮਾਂ ਆਪਣੇ ਵਿਚਾਰ ਸਾਂਝੇ ਕਰਨ ਲਈ ਦਿੱਤਾ। ਔਰ ਮੈਂ ਇੱਕ ਵਾਰੀ ਫੇਰ ਬੇਨਤੀ ਦੇ ਰੂਪ ਵਿੱਚ ਕਰਦਾ, ਜਿੱਥੇ ਇਹ ਯਤਨ ਲਗਾਤਾਰ ਜਾਰੀ ਰਹਿਣੇ ਚਾਹੀਦੇ ਨੇ ਔਰ ਗੈਰ ਸਿਧਾਂਤਕ ਤੌਰ ਤੇ ਇੱਕ ਧੌਂਸ ਦੇ ਤਰੀਕੇ ਦੇ ਨਾਲ ਇਸ Mool Nanakshahi Calendar ਨੂੰ ਖਤਮ ਕਰਨ ਵਾਲਿਆਂ ਨੂੰ ਵੀ ਕਟਹਿਰੇ ਵਿੱਚ ਖੜਾ ਕਰ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।